ਸਟਾਰਟ ਕਰ ਉਹ ਜ਼ੂਮ ਕਰ ਲਾ ਤੂੰ।
ਆਹ ਹੁਣ ਆਪਣਾ ਮੋਟਰਸਾਈਕਲ ਆ ਗਿਆ ਨਾ, ਜਦੋਂ ਅਸੀਂ ਅੰਦਰ ਚਲੇ ਗਏ ਮੱਥਾ ਟੇਕਣ,
ਹਾਂ ਆਹਾ।
ਅਸੀਂ ਅੰਦਰ ਚਲੇ ਗਏ।
ਇੱਥੇ ਲੜਾਈ ਹੋਈ?
ਹਾਂਜੀ ਹਾਂਜੀ ਹਾਂਜੀ।
ਉਹ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਉਹ ਆ ਕੇ, ਉਹ ਤਾਂ
ਸਾਨੂੰ ਨੀ ਪਤਾ।
ਕਾਪੇ ਲਈ ਫਿਰਦੇ।
ਬਾਬਾ ਜੀ ਨੇ ਜਦੋਂ ਕਿਹਾ ਤੇ ਫੇਰ ਥੋੜ੍ਹਾ ਠੰਡੇ ਪਏ। ਉਹ ਫਿਰ ਸਾਨੂੰ ਪਤਾ ਲੱਗ ਗਿਆ ਗੱਡੀ ਆ ਗਈ, ਅਸੀਂ ਅੰਦਰ ਚਲੇ ਗਏ। ਉਹ ਆਪਾਂ ਜਾਂਦੇ ਪਏ।
ਗਗਨ, ਥੋੜ੍ਹੀ ਜ਼ੂਮ ਕਰ ਲਈ, ਇੱਥੇ ਗੱਡੀ ਆਉਣੀ।
ਤੁਸੀਂ ਦੋਵੇਂ ਜਣੇ ਜੀ?
ਨਹੀਂ ਨਹੀਂ ਮਾਤਾ ਜੀ, ਇਹ ਹੋਰ ਇਹਨਾਂ ਦੇ ਪਿੰਡ ਦੇ, ਮਤਲਬ ਕਿ ਪਰਲੇ ਬੰਨੇ ਦੇ ਸੀ, ਘਰਾਂ ਕੋਲ ਦੇ ਹੀ ਗੁਆਂਢੀ ਸੀਗੇ।
ਹੁਣ ਆਊਗੀ ਗੱਡੀ। ਉਹਨੇ ਤਾਂ ਕਿਰਪਾਨ ਹੀ ਬੜੀ ਐਂ ਕੱਢੀ। ਉਹ ਆ ਗਈ ਗੱਡੀ।
ਆ ਗਈ ਗੱਡੀ। ਵੇਖੀ ਨਿਕਲਦੀ ਕਿੱਦਾਂ ਮੰਮੀ ਆ ਤਿੰਨੇ ਜਣੇ ਨਾ ਉਹ, ਮਹਿਕਦੀਪ, ਅਮਨਦੀਪ ਤੇ ਜਗਦੀਪ ਹਨਾ?
ਹਾਂ, ਤਿੰਨੇ ਹੀ ਆ। ਉਹ ਉਹਦੇ ਹੱਥ 'ਚ ਖੰਡਾ ਨਾ। ਉਹ ਅਮਨਦੀਪ, ਉਹ ਮਹਿਕਦੀਪ।
ਜਿਹਨੇ ਕਾਪਾ ਫੜਿਆ।
ਹਾਂ।
ਉਹ ਜਗਦੀਪ ਆ ਗਿਆ ਮਗਰ।
ਉਹ ਜਗਦੀਪ ਆ ਗਿਆ।
ਅੱਛਾ, ਉਹ ਮੋੜਨ ਦਾ ਜਿਹੜਾ ਤੇਰੇ ਨਾਲ ਆਇਆ ਸੀ ਹਨਾ?
ਉਹਦਾ ਮੋੜ ਦਾ ਵੀ ਕਹਿੰਦਾ ਉਹਦਾ ਮੱਥਾ ਟੇਕਣ ਆਏ ਆ।
ਆਹੋ, ਕਾਪਾ ਹੁਣ ਰੱਖਤਾ ਵੀ ਪਤਾ ਨਾ ਲੱਗ ਜੇ ਕਿ ਲੱਗ ਗਿਆ ਸੀ ਬਾਬੇ ਨੂੰ ਪਤਾ।
ਲੱਗ ਗਿਆ ਸੀਗਾ।
ਤਾਂ ਹੀ ਵਾਪਸ ਰੱਖਤਾ।
ਉਹ ਜਗਦੀਪ ਦੀ ਤਾਂ ਸਪੋਰਟ ਕਰਦੇ ਨੇ, ਉਹਨਾਂ ਦਾ ਚਿੱਟਾ ਚੁੱਟਾ ਵੇਚਦਾ ਰਹਿੰਦਾ ਵਾ।
ਅੱਛਾ ਅੱਛਾ।
ਉਹਨਾਂ ਦੀ ਸ਼ਰਾਬਾਂ ਕੱਢ ਛੱਡਦਾ।
ਅੱਛਾ। ਲੈ ਦੱਸ ਵੀ ਜਿੱਦਾਂ ਨਾ ਪੂਰਾ ਉਹ ਕਰਕੇ ਆਏ ਕਿ ਹਾਂ, ਜਿੱਦਾਂ ਵੜ ਦੇਣਾ ਹੁੰਦਾ।
ਇੱਥੇ ਗੱਲਾਂ ਕਰਨ ਡਏ। ਵੀਡੀਓ ਨਹੀਂ ਬਣੀ? ਵੀਡੀਓ ਵੀ ਬਣਾ ਲਓ।
ਆ ਵੀਡੀਓ ਬਣਾਈ ਜਾਂਦੇ ਜੀ।
ਆਹ ਮਾਤਾ ਜੀ ਬਣਾਉਣ।
ਅੱਛਾ, ਗੱਲਾਂ ਕਰਦੇ ਨੇ।
ਇਹ ਤਾਂ ਜੇ ਤੁਸੀਂ ਨਾ ਆਉਂਦੇ ਤਾਂ ਇਹਨਾਂ ਨੇ ਊਂ ਮਾਰ ਖੰਡਾ ਖੁੰਡਾ ਮਾਰ ਦੇਣਾ ਸੀ।
ਹਾਂਜੀ। ਫੋਨ ਲਾਈ ਜਾਂਦਾ ਬੰਦਿਆਂ ਨੂੰ ਹੋਰ।
ਫੋਨ ਲਾਏ ਹੋਰ ਬੰਦਿਆਂ ਨੂੰ ਇਹਨੇ।
ਲੈ ਦੱਸ।
ਜਦੋਂ ਬਾਹਰ ਇਹਨੇ ਵਾਹਵਾ ਬੰਦੇ ਬੰਦੇ ਬੁਲਾ ਲਏ।
ਆਹੋ, ਉੱਧਰ ਦੂਜੇ ਕੈਮਰੇ 'ਚ ਸ਼ਾਇਦ ਆ ਜਾਵੇ ਉਹ ਵੀ।
ਹੂੰ।
ਇਹ ਘਰ ਤੋਂ ਜੋ ਅੱਧਾ ਘੰਟਾ ਖੜ੍ਹੇ ਰਹੇ ਹਨਾ।
ਆਹ ਕਿਵੇਂ ਹੋ ਗਿਆ?
ਟੱਚ ਕਰ ਦੇ।
ਇਹਨੇ ਤਾਂ ਹੋਰ ਵੀ ਬੰਦੇ ਬੰਦੇ ਬੁਲਾ ਲਏ ਸੀਗੇ।
ਉਹਨਾਂ ਨੂੰ ਕਹਿਣਾ ਕੈਮਰੇ ਸਾਹਮਣੇ ਨਾ ਆਇਓ।
ਹਾਂ, ਬਾਹਰ ਹੀ ਖਿਲਾਰ ਲਏ ਉਹਨਾਂ ਨੂੰ, ਕੈਮਰੇ ਸਾਹਮਣੇ ਨਹੀਂ ਆਉਣ ਦਿੱਤਾ।
ਤੁਰੇ ਫਿਰਦੇ।
ਉਹ ਇਹਨਾਂ ਨਾਲ ਮੰਡੀਰ ਮਨੂਰ ਵਾਹਵਾ ਰਹਿੰਦੀ ਨਾ।
ਤੇ ਬੇਖੌਫ ਹੀ ਹੋਏ ਫਿਰਦੇ, ਗੁਰਦੁਆਰੇ ਦਾ ਕੋਈ ਡਰ ਭੌ ਨਹੀਂ ਹੈਗਾ।
ਹੋਰ ਕੀ, ਡਰਦੇ ਨਹੀਂ ਜਮਾਂ ਹੀ। ਅਸੀਂ ਅੰਦਰੋਂ ਨਹੀਂ ਆਏ, ਸਾਨੂੰ ਪਤਾ ਹੀ ਇਹਨਾਂ ਨੇ ਮਾਰਨ ਮੂਰਨ ਲੱਗ ਪੈਣਾ।
ਆਹੋ, ਜਦੋਂ ਖੰਡੇ ਲਈ ਫਿਰਦੇ ਤੇ ਮਾਰਨ ਦੇ ਸ਼ਾਇਦ ਹੀ। ਵੇਖ ਕਿੱਦਾਂ
ਨਾਲ ਦਾ ਸਾਡਾ ਡਰ ਕੇ ਚਲਾ ਗਿਆ ਸੀ ਲੱਗਦਾ।
ਹੂੰ।
ਉਹਨੇ ਡਰਨਾ ਹੀ ਆ ਗੁਰੂਆ, ਜਦੋਂ ਖੰਡੇ ਲਈ ਫਿਰਦੇ।
ਡਰਨਾ ਹੀ ਜਦੋਂ ਖੰਡੇ ਲਈ ਫਿਰਦੇ ਕਿਰਪਾਨਾਂ ਤੇ।
ਇੱਦਾਂ ਦਾ ਫਿਰ ਕੋਈ ਸੇਫਟੀ ਨਹੀਂ ਰਹਿ ਜਾਣੀ ਕਿ ਨਹੀਂ, ਜਦੋਂ ਗੁਰਦੁਆਰਿਆਂ 'ਚ ਇੱਦਾਂ ਕਰਨ ਲੱਗ ਪਏ।
ਹੋਰ ਆਹ ਬਾਅਦ 'ਚ ਪਤਾ ਨਹੀਂ ਕੌਣ ਆਇਆ।
ਮੇਰਾ ਮੱਥਾ ਟੇਕਣਾ।
ਉਹ ਮਸ਼ੀਨ ਜੀ ਕੱਸ ਗਿਆ, ਮੈਂ ਕੱਸ ਕੇ ਜਾ ਰਿਹਾ।
ਲੈ।
ਲੱਭ ਗਈ, ਲੱਭ ਗਈ, ਆ ਗਈ ਵੀਡੀਓ।
ਲੱਭ ਗਏ?
ਹਾਂਜੀ।
ਅੱਛਾ, ਚੱਲ ਲੈ ਲਓ, ਫੋਟੋ ਲੈ ਲਓ।
ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ ਜੀ।
ਬਾਬਾ ਜੀ ਨੇ ਦਬਕਿਆ ਸੀ ਉਧਰ ਵੀ ਫਿਰ?
ਆਹੋ, ਇਹ ਭੱਜ ਗਏ ਸੀਗੇ ਬਾਅਦ 'ਚ।
ਦੱਸਿਆ ਸੀ ਮੈਨੂੰ, ਮੈਂ ਕਿਹਾ ਨਾ ਲੜੋ। ਮੈਂ ਦੋ ਦਿਨ ਉਹ ਆਖਿਆ, ਮੈਂ ਕਿਹਾ ਜਿਸ ਤਰ੍ਹਾਂ ਦਾ ਮੈਂ ਨਿਰਭਰ ਨੂੰ ਆਉਣਾ, ਮੈਂ ਨਾ ਫੈਸਲਾ ਫੂਸਲਾ ਕਰਾ ਦਿਓ ਇਹਨਾਂ ਦਾ।
ਵੀਡੀਓ ਬਣ ਗਈ।
ਨਿਰਭੈ ਨੂੰ ਕਹਿ ਦਾਂ ਮੈਂ।
ਹਾਂਜੀ ਹਾਂਜੀ ਹਾਂਜੀ।
ਆਹੋ, ਫੈਸਲਾ ਕਰ ਲਓ।
ਹਾਂਜੀ।
ਆਪਾਂ ਗਲਤੀ ਮੰਨ ਲਓ, ਭਾਵੇਂ ਜੋ ਮਰਜ਼ੀ ਕਰ ਲਓ।
ਹਾਂਜੀ ਹਾਂਜੀ।
ਹਾਂ, ਕੋਈ ਗੱਲ ਨਹੀਂ, ਕੁਛ ਨਹੀਂ ਕਰਦੇ।
ਖੜ੍ਹੇ ਤਾਂ ਵਾਹਵਾ ਟਾਈਮ ਹੀ ਰਹੇ ਹਨਾ।
ਅੱਧਾ ਘੰਟਾ ਖੜੇ ਰਹੇ ਆ।
ਭਾਈ ਕੁਛ।
ਬਾਅਦ 'ਚ ਬਾਹਰ ਉਹ ਗੇਟ ਤੇ ਵੀ ਮੇਰੇ ਖਿਆਲ ਖੜੇ ਰਹੇ।
ਹੂੰ।
ਉਹਨੂੰ ਪਤਾ ਲੱਗ ਗਿਆ ਹੁਣ ਵੀ ਹਨਾ ਕੈਮਰੇ 'ਚ ਆ। ਇਹਨੇ ਕਹਿ ਦਿੱਤਾ ਵੀ ਪਾਸੇ ਆ ਜਾ।
ਹੁਣ ਪਤਾ ਲੱਗ ਗਿਆ ਨਾ ਕੈਮਰੇ। ਹਾਂ।
ਅੱਛਾ, ਠੀਕ ਆ। ਹੁਣ ਹੌਲੀ ਹੌਲੀ ਦੂਰ ਹੋਈ ਜਾਂਦੀ। ਵੈਸੇ ਫਿਰ ਕਿੰਨਾ ਟਾਈਮ ਬਾਅਦ ਗਏ ਹੋਣੇ ਹਨਾ?
ਅਸੀਂ ਅੰਦਰੋਂ ਨਹੀਂ ਆਏ, ਸਾਨੂੰ ਪਤਾ ਸੀ ਇਹਨਾਂ ਨੇ ਬੰਦੇ ਬੰਦੇ ਬਾਹਰ ਬੁਲਾਏ ਹੋਏ ਆ।
ਹੂੰ।
ਅਸੀਂ
ਹਾਂਜੀ ਹਾਂਜੀ।
ਜੇ ਅਸੀਂ ਨਾ ਅੰਦਰ ਜਾਂਦੇ ਨੇ ਉਹ ਮਾਰ ਦੇਣਾ ਸੀ।
ਹਾਂ, ਉਹ ਤਾਂ ਫਿਰ ਹੈ ਹੀ ਆ, ਆਪਾਂ ਜਿਹੜੇ ਹਿਸਾਬ ਨਾਲ ਲੈ ਕੇ ਆਇਆ ਬਾਹਰੋਂ ਪੂਰਾ।
ਜੇ ਜੇ ਅਸੀਂ ਮੈਂ ਕਿਹਾ ਨਾ ਜਾਂਦੇ ਤਾਂ ਇਹਨਾਂ ਨੇ ਤਾਂ ਵੱਢ ਟੁੱਕ ਕਰਨੀ ਸੀ ਪੂਰੀ।
ਤੈਨੂੰ ਕਹੀ ਹਾਂ, ਬਾਲ ਟੋਕ ਕਰਨੀ ਸੀ।
ਬਾਹਰ ਮੁੰਡੇ ਮੰਡੇ ਵੀ ਬੁਲਾਏ ਸੀ ਨਾ।
ਉਹਨਾਂ ਨੂੰ ਦੱਸਣ ਦਿਆ ਸੀ ਮੁੰਡਾ ਵੀ ਕਹਿੰਦਾ।
ਤੁਹਾਡੀਆਂ ਗੱਲਾਂ ਨੀ ਭਰੀ ਦੀਆਂ ਵਿੱਚ।
ਹਾਂਜੀ ਹਾਂਜੀ। ਨਹੀਂ, ਇੱਦਾਂ ਨਹੀਂ, ਗਲਤ ਗੱਲ ਹੈ, ਗੁਰੂ ਘਰ ਦੇ ਵਿੱਚ ਪਹਿਲੀ ਗੱਲ ਤਾਂ ਇੱਦਾਂ ਕਰਨਾ ਨਹੀਂ ਚਾਹੀਦਾ।
ਜ਼ੂਮ ਕਰਿਓ ਮਾੜੀ।
ਉਹ ਵੀ ਆ ਗਿਆ, ਫੇਰ ਆ ਗਿਆ।
ਉਦੋਂ ਲੜਾਈ ਹੋਈ ਹੈ।
ਆ ਗਿਆ, ਆ ਗਿਆ, ਫੇਰ ਆ ਗਿਆ।
ਜ਼ੂਮ ਕਰਿਓ।
ਹੋ ਨਹੀਂ ਰਿਹਾ।
ਮੈਂ ਹੀ ਕਰ ਦਿੰਦਾ।
ਪੈ ਗਈ ਗੱਡੀ 'ਚ ਨਾ।
ਹਾਂ।
ਹੁਣ ਉਹਨਾਂ ਮੈਂ ਕਿਹਾ ਬਾਹਰਲੇ ਗੇਟ 'ਤੇ ਡੱਕ ਲੈਣੀ ਇਹਨਾਂ ਨੇ।
ਹਾਂ। ਬਾਹਰ ਮੁੰਡੇ ਮੁੰਡੇ ਬੁਲਾਏ ਸੀ ਨਾ।
ਠੀਕ ਆ, ਅੱਛਾ, ਮੁੰਡਿਆਂ ਕੋਲ ਚਲੇ ਗਏ ਹੋਣੇ ਬਾਅਦ 'ਚ, ਉਹਨਾਂ ਨੂੰ ਲੱਗ ਗਿਆ ਨਾ ਪਤਾ ਵੀ ਕੈਮਰੇ।
ਹੂੰ।
ਠੀਕ।